ਡੈਡੀ ਆ ਗਏ ਆ। ਹਾਂਜੀ, ਆ ਗਏ ਜੀ। ਮਿਸਤਰੀ ਲੱਗੇ ਅੱਜ? ਅੱਛਾ ਅੱਛਾ। ਲੈ ਵੀ ਤਿਆਰ ਹੋ ਗਏ ਆਪਾਂ ਤੇ ਗੁੜੀਆ ਵੀ ਤਿਆਰ ਹੋ ਗਈ ਆ, ਸੰਦੀਪ ਫਿਰ ਸਗੋਂ ਅਜੇ ਰੈਡੀ ਹੋਣਾ ਆ। ਅੱਜ ਆਪਾਂ ਜਾ ਰਹੇ ਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਆ ਇਹ ਅੰਮ੍ਰਿਤਸਰ, ਉਹ ਜਿਹੜਾ ਜਹਾਜ਼ ਦੇ ਵਿੱਚ ਰੈਸਟੋਰੈਂਟ ਨਹੀਂ ਬਣਿਆ, ਤੇ ਉੱਥੇ ਚੱਲੇ ਆ ਦੇਖਣ ਵਾਸਤੇ ਚੱਲੇ ਕਿਵੇਂ ਦਾ ਹੈ, ਕਿਵੇਂ ਦਾ ਨਹੀਂ ਆ। ਤੇ ਮੈਂ ਤਾਂ ਪਹਿਲੀ ਵਾਰ ਚੱਲਿਆ ਵਾਂ, ਪਹਿਲਾਂ ਬਾਹਰੋਂ ਇੱਕ ਅੱਧੀ ਵਾਰੀ ਵੇਖ ਕੇ ਆਏ ਆ। ਤੇ ਵੈਸੇ ਜਹਾਜ਼ ਦੇ ਵਿੱਚ ਹੂਟਾ ਮੈਂ ਲਿਆ ਵਾ, ਉਹ ਮੈਂ ਬਹਿਰੀਨ ਗਿਆ ਸੀਗਾ, ਅੰਦਰੋਂ ਜਹਾਜ਼ ਦੇਖਿਆ ਵਾ, ਤੇ ਇਹ ਹੁਣ ਮੈਂ ਦੂਸਰੀ ਵਾਰੀ ਦੇਖਾਂਗਾ। ਚੱਲ ਮੈਂ ਤੈਨੂੰ ਖਲੋਇਆ ਯਾਰ ਮੈਂ, ਚੱਲ ਚੱਲ ਇੱਥੇ ਭੱਜ ਜਾ। ਲੈ ਬਾਜੀ ਮੈਂ ਪਾਈ, ਬਾਜੀ ਮੈਂ ਪਾਈ। ਸਤਿ ਸ਼੍ਰੀ ਅਕਾਲ ਕਰ ਦੋ। Very good. ਫਲੈਂਕਿਸ ਕਰੋ ਹੁਣ, ਫਲੈਂਕਿਸ ਕਰੋ ਸਾਰਿਆਂ ਨੂੰ। Very good, very good. ਇਹਨੂੰ ਅਜੇ ਨਾ ਮਾੜੇ ਮੋਟੇ ਕੱਪੜੇ ਪਾਤੇ ਆ ਵੀ, ਕਿਉਂਕਿ ਇਹਨੇ ਗੰਦੇ ਬੜੀ ਛੇਤੀ ਕਰ ਦੇਣੇ ਆ। ਤੇ ਸੰਦੀਪ ਕਹਿੰਦੀ ਆ ਜੇ ਇਹਨੂੰ ਮਾੜੇ ਮੋਟੇ ਪਾ ਦਿੰਦੇ ਘਰ ਵਾਲੇ, ਤੇ ਉਸ ਤੋਂ ਬਾਅਦ ਇਹਨੂੰ ਵਧੀਆ ਪਾਵਾਂਗੇ। ਹਾਂਜੀ, ਕੀ ਮੰਮੀ? ਟੀਵੀ ਲੈ ਬੰਦ ਹੋ ਗਈ ਓਏ। ਗਾਣਾ ਲਾ ਦੋ, ਕਹੋ ਗਾਣਾ ਲਾ ਦੋ ਹੋਰ ਨਵਾਂ। ਕਾਕਾ ਕਿੱਥੇ? ਕਾਕਾ ਕਿੱਥੇ? ਕਾਕਾ, ਕਾਕਾ ਕਿੱਥੇ? ਪਹਿਲਾਂ ਦੱਸੋ, ਪਹਿਲਾਂ ਦੱਸੋ ਸਾਰਿਆਂ ਨੂੰ, ਕਾਕਾ ਕਿੱਥੇ? ਮੰਮਾ ਜਾਣਾ। ਮੈਂ ਲੈ ਆਵਾਂ ਕੁਲਚਾ ਬਾਜ਼ਾਰੋਂ। ਸੰਦੀਪ ਕਹਿੰਦੀ ਕੁਲਚਾ ਖਾਣਾ ਹੈ, ਉਹ ਲਈ ਆਏ। ਗੱਡੀ ਧੁੱਪੇ ਲੱਗੀ, ਸੜ ਗਈ ਹੋਣੀ। ਹੋ ਹੋ, ਬੱਲੇ ਬੱਲੇ ਬੱਲੇ, ਵਿੱਚ ਤੇ ਬਹਿਣ ਨੂੰ ਦਿਲ ਨਹੀਂ ਕਰਦਾ ਜਿੰਨੀ ਕੜਾਕੀ ਧੁੱਪ ਆ। ਤੇ ਤੁਹਾਡਾ ਭਲਾ ਹੋ ਜੇ, ਵਿੱਚ ਨਹੀਂ ਬੈਠਾ ਜਾਣਾ। ਮੈਂ 2 ਮਿੰਟ ਕਾਰ ਠੰਡੀ ਹੋ ਜੇ, ਮਰਨਾ ਹੈ ਵਿੱਚ ਬਹਿ ਕੇ, ਸੜ ਜਾਣਾ ਹੈ। ਤਿਆਰ ਤਿਉਰ ਹੋਏ ਸੀਗੇ ਤੇ ਚੱਲੇ ਸੀ ਕਿਸੇ ਬੰਨੇ, ਤੇ ਫੇਰ ਕੰਮ ਕੈਂਸਲ ਹੋ ਗਿਆ। ਤੁਹਾਨੂੰ ਦੱਸਿਆ ਤਾਂ ਹੈਗਾ, ਜਹਾਜ਼ ਵਾਲੇ ਉੱਧਰ ਚੱਲੇ ਸੀਗੇ। ਸੰਦੀਪ ਲੜ ਪਈ ਮੇਰੇ ਨਾਲ ਤੇ ਮੈਂ ਵੀ ਉਹਨਾਂ ਨਾਲ ਲੜ ਪਿਆ, ਕੰਮ ਕੈਂਸਲ ਕਰਤਾ। ਮੈਂ ਕਿਹਾ ਨਹੀਂ ਜਾਣਾ, ਕੈਂਸਲ ਹੋ ਗਿਆ ਕੰਮ। ਇੱਕ ਅੱਧੇ ਮਿੰਟ ਦੇ ਵਿੱਚ ਗੱਡੀ ਦੀ ਸੈਟਿੰਗ ਜਿਹੜੀ ਉਹ ਠੀਕ ਹੋ ਗਈ ਹੈ, ਨਹੀਂ ਤੇ ਮਜਾਲ ਹੈ ਇਹਦੇ 'ਚ ਬੈਠਿਆ ਜਾਂਦਾ, ਬਹੁਤ ਮੰਦਾ ਹਾਲ ਹੋਣਾ ਸੀਗਾ। ਹੁਣ ਠੀਕ ਆ ਥੋੜਾ। ਪਾਰਸਲ ਇੱਕ ਹੋਰ ਆ ਗਿਆ ਆ ਤੇ ਇਹ ਵੀ ਮੈਂ ਹੁਣੇ ਚ ਲੈ ਕੇ ਆਇਆ ਵਾਂ। ਇਹ ਭੂਆ ਹੁਣਾਂ ਦੇ ਘਰੇ ਫੜਾ ਗਿਆ ਸੀਗਾ ਬੰਦਾ, ਕਿਉਂਕਿ ਜਦੋਂ ਉਹ ਸਾਡੇ ਘਰਾਂ ਵੱਲ ਆਇਆ ਮੈਨੂੰ ਯਾਦ ਨਹੀਂ ਰਿਹਾ ਫੋਨ ਚੁੱਕਣ ਦਾ, ਤੇ ਫੋਨ ਅੰਦਰ ਪਿਆ ਸੀ, ਮੈਂ ਬਾਹਰ ਗਿਆ ਕਿਤੇ। ਤੇ ਮੁੜ ਕੇ ਉਹ ਕਹਿੰਦਾ ਮੈਂ ਤੇ ਇਹ ਹੁਣ ਗਾਂਹ ਆ ਗਿਆ ਗੁਰਦਾਸਪੁਰ ਰੋਡ ਤੇ, ਤੇ ਉੱਥੇ ਨੇੜੇ ਤੇੜੇ ਜੇ ਘਰ ਹੈਗਾ ਭੂਆ ਜੀ ਹੁਣਾਂ ਦਾ, ਫਿਰ ਮੈਂ ਕਿਹਾ ਉੱਥੇ ਫੜਾ ਦੇ, ਉਹਨੇ ਫੜਾਤਾ। ਇਹਨੂੰ ਜੇ ਹੁਣ ਸੁਣਾਏ ਤੇ ਉੱਠ ਵੀ ਖਲੋਤੀ, ਉੱਠ ਵੀ ਖਲੋਤਾ ਪੁੱਤ ਤੂੰ, ਹੈਂ ਹੈਂ। ਸਰਤਾਜ ਦੀ ਜਿਹੜੀ ਮੂਵੀ ਆਈ, ਉਹਦੇ ਗਾਣੇ ਬਹੁਤ ਸੋਹਣੇ ਆ, ਗਾਣੇ ਬਹੁਤ ਵਧੀਆ, ਗਾਣੇ ਸਾਰੇ ਸੈਡ ਹੀ ਆ, ਰੋਮਾਂਟਿਕ ਕੋਈ ਵੀ ਨਹੀਂ ਹੈਗਾ ਗਾਣਾ, ਸਾਰੇ ਸੈਡ ਹੀ ਆ। ਇੱਧਰ ਚੱਲ ਰਿਹਾ ਕੁਲਚਾ। ਲੈ ਵੀ ਆਹ ਆ ਗਿਆ ਕਿਰਨ ਦੀਦੀ ਹੁਣਾਂ ਦਾ ਸੂਟ, ਉਹਨਾਂ ਨੇ ਵੀ ਆਪਣਾ ਪ੍ਰਮੋਸ਼ਨ ਤੇ ਆਇਆ ਵਾ। ਤੇ ਇਹ ਵਾਈਟ ਜਿਹੜਾ ਉਹਨਾਂ ਮੰਗਵਾਇਆ ਸੀ। ਆਹ ਵਾ ਤੇ ਇੱਕ ਆਹ ਆਇਆ, ਦੋ ਆ, ਦੋ ਆਏ ਸੂਟ। ਦੇਖਣਾ ਭਾਈ ਵੀ ਵੇਖੇ ਚੱਲੇ। ਤੇ ਟਾਈਮ ਕਾਫੀ ਹੋ ਗਿਆ ਵਾ, 7:30 ਹੋ ਗਿਆ ਤੇ ਕਿਰਨ ਦੀਦੀ ਵੱਲ ਚੱਲੇ ਆ। ਉਹ ਕਹਿਣ ਡਏ ਵੀ ਆਓ ਘਰੇ, ਤੇ ਉਹਨਾਂ ਦੇ ਨੂਰੂ ਜੇ ਸ਼ਾਇਦ ਪੈਣ ਡਿਆ ਵਾ, ਤੇ ਉਧਰ ਚੱਲੇ ਹੁਣ। ਲੈ ਵੀ ਚੱਲੇ ਆ ਹੁਣ ਆਪਾਂ। ਤੇ ਚੱਲ ਠੀਕ ਆ ਮੰਮੀ, ਆਪਾਂ ਫਿਰ ਚੱਲੇ ਫਿਰ ਆਉਂਦੇ ਆ, ਠੀਕ ਆ।
ਆ ਮੈਨੂੰ ਪਤਾ ਨਹੀਂ ਰੂੜੇ ਪਾਉਣ ਤੇ ਡੈਡੀ ਕੱਲਾ ਡਿਆ ਹੈ ਮਿਸਤਰੀ ਨਹੀਂ ਕਹਿੰਦੇ ਮਿਸਤਰੀ ਨੇ ਲੱਗਣਾ, ਉਹ ਕਹਿਣ ਡੇ ਸੀ 2 ਦਿਨ ਆਉਣਾ ਹੋਰ। ਅੱਛਾ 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 ਅੱਛਾ। ਹਾਈ ਕੀ ਬਾਏ ਕਹਿ, ਬਾਏ ਕਰ ਦੇ ਦਾਦੀ ਨੂੰ, ਚੱਲੀਏ ਫਿਰ। ਦਾਦੀ ਨੂੰ ਬਾਏ ਕਰ ਦੋ। ਬੱਸੀ ਤੇ ਪਾ ਦੇ, ਬੱਸੀ ਪਾ ਦੇ ਬੇਬੇ, ਉਹਦੇ ਤੇ ਜੀਵ ਨਹੀਂ ਲੱਗਦਾ, ਰੋਂਦੀ ਬੜਾ।
ਅਸੀਂ ਚੱਲੀਏ ਫਿਰ, ਇਹਨੂੰ ਰਹਿਣ ਦੇ।
ਚਲੋ ਚੱਲੀਏ, ਰਹਿਣ ਦੇ, ਰਹਿਣ ਦੇ ਇਹਨੂੰ। ਚੱਲੇ। ਨਹੀਂ ਨਹੀਂ ਨਹੀਂ, ਚਲੋ ਚਲੋ ਚਲੋ, ਲੈ ਚਲੀਏ ਇਹਨੂੰ ਨਾਲ ਲੈ ਚਲੀਏ। ਬੱਸੀ ਪਾ ਦੇ ਇੱਕ।
ਚੱਲ ਬੱਛੀ ਪਹਿਲਾਂ ਪਾ ਪਹਿਲਾਂ।
ਚੱਲ ਬੱਸੀ ਪਾ ਦੇ, ਭਾਰੀ ਕਰ ਦੇ, ਫਿਰ ਚੱਲੀਏ। ਚੱਲ ਭਾਰੀ ਕਰ ਦੇ, ਭਾਰੀ ਕਰ ਦੇ।
ਚੱਲ ਚੱਲੀਏ, ਅਸੀਂ ਰਹਿਣ ਦੇ ਇਹਨੂੰ।
ਚਲੋ ਰਹਿਣ ਦਿੰਦੇ ਇਹਨੂੰ, ਚੱਲ ਚਲੋ ਚਲੋ ਚੱਲੀਏ, ਰਹਿਣ ਦੇ ਇਹਨੂੰ। ਆਹੋ।
ਪਹਿਲਾਂ ਬੱਛੀ ਪਾ।
ਰਹਿਣ ਦੇ ਇਹਨੂੰ ਇੱਥੇ। ਚੱਲ ਜਾ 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 ਸੰਦੀਪ, ਜਾ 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 ਜਾ, ਬਾਏ ਕਰ ਦੇ, ਚੱਲ ਬਾਏ, ਜਾ ਜਾ, ਇਹਨੂੰ ਇੱਥੇ ਰਹਿਣ ਦੇ, ਰਹਿਣ ਦੇ, ਰਹਿਣ ਦੇ ਇਹਨੂੰ ਇੱਥੇ ਰਹਿਣ ਦੇ, ਫੜੀ ਇਹਨੂੰ, ਇਹਨੇ ਨਾ ਨਾ ਇਹਨੂੰ ਨਹੀਂ ਖੜਨਾ, ਰਹਿਣ ਦੇ। ਨਹੀਂ ਆ ਜਾ, ਨਹੀਂ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਓ ਤੇਰੀ, ਚਲੀਏ ਚਲੀਏ। ਬਾਏ ਕਰ ਦੇ ਦਾਦੀ ਨੂੰ, ਦਾਦੀ ਨੂੰ ਬਾਏ ਬਾਏ। ਕਹਿ ਮੈਂ ਚੱਲਿਆ ਭੂਈ ਕੋ, ਕਹਿ ਭੂਈ ਕੋ ਚੱਲਾ, ਭੂਈ ਕੋ, ਭੂਈ ਭੂਈ ਕੋ ਭੂਆ ਬਾਏ। ਆਹ ਟਿਊਬ ਆ ਮੱਛਰ ਵਾਲੀ, ਇਹ ਮੈਂ ਕਿਹਾ ਨਾਲ ਲੈ ਚੱਲਦੇ ਫਿਰ, ਕੁੜੀ ਤੇ ਨਾ ਮੱਛਰ ਨਹੀਂ ਲੜਦਾ, ਇਹ ਲਾ ਦੇਈਦੀ ਮਾੜੀ ਮਾੜੀ। ਇੱਧਰ ਨੂੰ ਬਹਿ ਬੂ ਜਾਊਗਾ, ਮੈਂ ਕਿਹਾ ਉਹ ਇੱਧਰ ਘੁਮਾ ਲੈਣਾ ਪਰਾਂ ਨੂੰ ਉੱਧਰ। ਇਹ ਸੀਟ ਪਿੱਛੇ ਅਸੀਂ ਘੱਟ ਕਰ ਦਿੰਦੇ। ਇੱਥੋਂ ਮੈਂ ਕਿਹਾ ਥੋੜੇ ਅੰਬ ਲੈ ਚੱਲਦੇ, ਪਰ ਸੰਦੀਪ ਕਹਿੰਦੀ ਅੰਬ ਫਿਰ ਗਰਮ ਹੁੰਦੇ, ਤੇ ਮੈਂ ਕਿਹਾ ਚੱਲ ਨਾਲ ਫਿਰ ਆ ਇਹਨੂੰ ਕੀ ਕਹਿ ਦਿੰਦੇ, ਦਵਾਣਾ। ਹਾਂ, ਇਹ ਦਵਾਣਾ ਮੈਂ ਕਿਹਾ ਲੈ ਚੱਲਦੇ ਆ ਨਾਲ। ਇਹ ਲੈ ਲਿਆ।
ਲੈ ਇਹ ਪੈਸੇ ਫੜਾਉਣ।
ਉਹ ਪਾੜ ਨਾ ਦਵੇ ਕਿਤੇ। ਆ ਬਾਕੀ ਹੁਣ ਫੋਨ ਪੇ ਦੇ ਵਿੱਚ ਮੁੜ ਕੇ ਨਾ ਉਹਦੇ ਕੋਲ ਵਿਚਾਰੇ ਕੋਲ ਫੋਨ ਪੇ ਨਹੀਂ ਹੋਣਾ। ਮੈਂ ਸੋਚਿਆ ਇਹਨੂੰ ਬਨਾਨਾ ਦਿੰਨੇ ਆ ਖਾਣ ਨੂੰ, ਤੇ ਸੰਦੀਪ ਕਹਿੰਦੀ ਨਹੀਂ, ਇਹਦੀ ਸਿਹਤ ਮੁੜ ਕੇ ਖਰਾਬ ਹੋ ਜਾਂਦੀ ਬਨਾਨਾ ਖਾ ਕੇ, ਇਹਨੂੰ ਕਬਜ਼ੀ ਹੋ ਜਾਂਦੀ ਗੁੜੀਆ ਨੂੰ। ਚੱਲ ਆਹ ਲੈ ਮਿਲ ਗਈ ਚੀਜ਼ੀ ਇਹਨੂੰ ਮਿਲ ਗਈ।
ਉਹਨਾਂ ਨੇ ਦੇ ਹੀ ਦਿੱਤੇ।
ਚਲੋ ਪੈਸੇ ਦਿਓ ਅੰਕਲ ਨੂੰ, ਪੈਸੇ ਦਿਓ, ਪੈਸੇ ਦੇ ਦਿਓ।
ਅੰਕਲ ਪੈਸੇ ਦੇ ਦੇ।
ਠੀਕ ਹੋ ਗਿਆ ਨਾ? ਚਲੀਏ। ਇਹ ਡਿੱਗ ਗਿਆ ਸੀ, ਦੇਖ, ਹਾਂ ਲੱਤਾਂ ਸਾਰੀਆਂ ਲਿਬੜ ਗਈਆਂ। ਹਾਂ ਜਾਓ ਜਾਓ, ਦਾਦੇ ਨੂੰ ਆਵਾਜ਼ ਦਿਓ, ਆਵਾਜ਼ ਦਿਓ। ਕਹ ਦਾਦਾ, ਕਹ ਦਾਦਾ, ਧਿਆਨ ਨਾਲ। ਚੱਲ ਚੱਲ, ਆਵਾਜ਼ ਦਿਓ, ਆਵਾਜ਼ ਦਿਓ ਉਹਨਾਂ ਨਾਲ। ਓ ਤਾਂ ਉੱਠੋ, ਤਾਂ ਉੱਠੋ, ਉੱਠ ਕੇ, ਉੱਠ ਕੇ, ਉੱਠ ਕੇ। ਚੱਲ ਮੈਂ ਹੈਲਪ ਕਰਦਾ ਤੇਰੀ। ਚੱਲ ਵੈਰੀ ਗੁੱਡ। ਚਲੋ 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 ਚਲੋ। ਕਹ ਦਾਦਾ, ਆਵਾਜ਼ ਦਿਓ, ਕਹ ਦਾਦਾ। ਓਹ ਓ ਓ ਦਾਦਾ। ਡੈਡੀ ਸਤਿ ਸ਼੍ਰੀ ਅਕਾਲ। ਭਾਈ ਸਤਿ ਸ਼੍ਰੀ ਅਕਾਲ।
ਲੇਟ ਹੋ ਗਈ ਯਾਰ। ਵਧੀਆ ਵਧੀਆ। ਬੱਚੀ ਪਾ ਦੋ ਦਾਦਾ।
ਲੱਡੂ ਜੀ, ਸਤਿ ਸ਼੍ਰੀ ਅਕਾਲ।
ਵਿਚਾਰੀ ਨੇ ਦਾਦਾ ਦਾਦਾ ਡੈਡੀ ਜੀ ਕਰਦੀ ਕਰਦੀ ਨਾ ਕਾਰ ਚ ਉਤਰੀ ਆ ਤੇ ਠੇਡਾ ਲੱਗ ਕੇ ਡਿੱਗ ਪਈ। ਕੀ ਹਾਲ ਚਾਲ? ਉਹ ਵਧੀਆ ਗੱਲ ਯਾਰ, ਆਹ ਤੇ ਬਹੁਤ ਵਧੀਆ, ਆਹ ਵਧੀਆ। ਚੱਲ ਆਹ ਤੇ ਠੀਕ ਕਰਤਾ ਫਿਰ ਵੀ ਯਾਰ, ਆਹ ਵਧੀਆ ਹੋ ਗਿਆ। ਪਹਿਲਾਂ ਇਹ ਚੰਗਾ ਨਹੀਂ ਪਹਿਲਾਂ ਪਾਇਆ ਹੁੰਦਾ ਤੇ ਆਹ ਹੁਣ ਪਰ ਬੜਾ ਸੋਹਣਾ ਪਾਤਾ। ਮੈਂ ਤਾਂ ਆਖਿਆ ਇਹਨਾਂ ਗੱਲ ਨਹੀਂ ਬਣਨੀ, ਪਰ ਠੀਕ ਰਿਹਾ ਕੰਮ, ਬਹੁਤ ਸੋਹਣਾ। ਗਰਮਾਲਾ ਲਿਆਂਦਾ ਹੋਣਾ ਵਾ। ਤੇ ਉਹ ਜਿਹੜਾ ਪਰਾਂ ਲੜ ਜੀ ਉਹ।
ਉਹ ਸੋਹਣੇ ਪਾਏ।
ਨਹੀਂ ਕਹਿੰਦੀ ਪੈਰ।
ਸੋਹਣੇ ਮੈਂ ਆਹੋ, ਸੋਹਣੇ ਮੈਂ, ਸੋਹਣੇ ਮੈਂ ਮੈਂ
ਕਹਿੰਦੀ ਮੈਂ ਪਾਏ, ਤੁਸੀਂ ਨਹੀਂ ਪਾਏ।
ਤੂੰ ਪਾਏ ਆ, ਮੈਂ ਨਹੀਂ ਪਾਏ। ਲੈ ਮੈਨੂੰ ਦੇ ਦੇ।
ਕਦੋਂ ਕਦੋਂ ਲੱਗੇ ਪਾਉਣ?
ਦੇ ਦੇ, ਮੈਂ ਪਾਣਾ।
ਆਹੋ, ਅੱਗੇ ਗਿੱਲ ਰੋਲਤਾ ਮਿੱਟੀ 'ਚ।
ਪਾ ਕੇ ਚਿੱਟੀ ਸ਼ਰਟ।
ਚਿੱਟੀ ਸ਼ਰਟ ਹੈ ਵੇ, ਬੇੜਾ ਗਰਕ ਕਰਤਾ ਇਹ ਦੂਜੀ ਪਾ ਲੈਣੀ ਕੋਈ ਰੰਗਦਾਰ ਸਗੋਂ।
ਸੋਹਣੇ, ਮੈਨੂੰ ਦੇ ਦੇ, ਮੈਂ ਪਾਣਾ। ਮੈਨੂੰ ਦੇ ਦੇ, ਮੈਂ ਪਾਣਾ।
ਡੈਡੀ ਚੱਲੇ ਆ ਘਰੇ ਹੁਣ ਤੇ ਬਾਏ ਕਰ ਦੋ, ਬਾਏ ਕਰ ਦੋ ਦਾਦੇ ਨੂੰ, ਬਾਏ ਕਰ ਦੋ। ਚੱਲ ਆਓ ਉੱਥੇ ਤੱਕ ਦਾਦੇ ਨੂੰ ਤੋਰਨ ਚੱਲੀਏ। ਚੱਲ ਆ ਨਾ ਜਾਏ ਵਾਪਸ। ਚੱਲ ਮਾਰ ਛਾਲ। ਆਹੋ। ਚੱਲ ਇੱਥੇ ਖਲੋ ਕੇ ਬਾਏ ਕਰੋ ਬਸ। ਓਏ ਓਏ ਦਾਦਾ ਆਈ ਆਈ ਦਾਦਾ। ਬਾਏ ਕਰ ਦੋ ਨਾ ਇੱਥੇ ਖਲੋ ਕੇ, ਬਸ ਬਾਏ ਕਰੋ, ਗਾਂਹ ਨਹੀਂ ਜਾਣਾ। ਉਹ ਵੇਖਿਓ ਗਾਂਹ ਜਾਣਾ ਹੁਣ ਇਹਨੇ, ਪਾਤਾ ਹੀ ਪੰਗਾ।
ਬਾਏ ਬਾਏ ਲੱਡੂ।
ਡੈਡੀ
ਪਰ ਇੱਥੇ ਵੀ ਪੈ ਹੀ ਸਕਦਾ।
ਥੜੀ ਤੇ ਪੈ ਸਕਦਾ ਹੈ ਕਿ।
ਅੰਦਰ ਅੰਦਰ ਤੱਕ ਤੇ ਪੈ ਜਾਊ ਫਿਰ, ਅੰਦਰ ਤੱਕ ਪਾ ਦਾਂਗੇ।
ਉਹ ਤੇ ਪੈਰ ਪੈਰ ਤੇ ਉਹ ਤੇ ਬਾਜੀ।
ਬਾਏ ਕਰ ਦੋ, ਬਾਏ ਕਰ ਦੋ ਕਾ ਬਾਏ। ਉਹ ਤੇ ਚਲ ਗਏ, ਪਿੰਡ ਵੀ ਪਹੁੰਚ ਗਏ। ਤੂੰ ਬਾਏ ਬਾਏ ਕਿਹਨੂੰ ਕਰਨ ਡਈ? ਹੋਰ ਸੁਣਾਓ ਫਿਰ, ਠੀਕ ਠਾਕ ਭਾਜੀ? ਚਟਨੀ ਭਲਾ ਮੁੱਕ ਗਈ ਕਿ ਹੈਗੀ ਆ?
ਚਟਨੀ ਥੋੜੀ ਜਿਹੀ ਹੋਣੀ।
ਥੋੜੀ ਜਿਹੀ ਮੈਂ ਲਿਆਂਦਾ ਡੰਡਾ ਉਦਾਂ।
ਕੋਈ ਨਹੀਂ, ਬਣਾ ਲੈਂਦੇ।
ਬਣਾ ਲਈਏ ਮਾੜੀ ਜੀ। ਹਾਂ।
ਮੈਂ ਲੱਗਾ ਯਾਰ ਨਹਾਉਣ ਪਹਿਲਾਂ।
ਨਹਾ ਲਾ, ਨਹਾ ਲਾ, ਨਹਾ ਲਾ ਤੂੰ। ਮੈਂ ਧਨੀਆ ਲਿਆਵਾਂ ਤੋੜ ਕੇ ਪੂਤਨਾ ਉਧਰੋਂ।
ਕਿੱਥੋਂ ਆਈ ਇਹ ਉਹ ਗਰੀਬ।
ਭਾਜੀ ਯਾਰ, ਜੇ ਮੈਂ ਪੱਥਰਾਂ ਜਿਹਾਂ ਦੀ ਇੱਕ ਵੀਡੀਓ ਵੇਖੀ, ਉਹਨੇ ਪੌੜੀਆਂ ਥੱਲੇ ਬੜਾ ਘੈਂਟ ਜੁਗਾੜ ਬਣਾਇਆ ਲੈ ਵੀ। ਆ ਪੱਥਰਾਂ ਪੱਥਰਾਂ ਵਿੱਚ ਬੂਟੇ ਬਾਟੇ ਲਾ ਕੇ ਡੁਪਲੀਕੇਟ ਜੇ, ਤੇ ਵਿੱਚ ਪਾਣੀ ਜਿਹਾ ਡਿੱਗਦਾ ਵਾ, ਉਹ ਬੜਾ ਵਧੀਆ ਜੁਗਾੜ ਜਿਹਾ ਬਣਾਇਆ, ਮਸ਼ੀਨ ਜੀ ਰੱਖੀ ਇੱਕ ਬੜੀ ਵਧੀਆ। ਰਸੋਈ ਚ ਵੜ ਗਈ।
ਕਦੋਂ ਕਦੇ ਲੱਗੇ? ਬਹੁਤ ਚਿਰ ਦੇ ਲੱਗੇ ਕਰਨ।
ਆਹੋ ਲਾ ਕੇ ਗਏ
6:30 ਵਜੇ ਛੁੱਟੀ ਕਰਦੇ, 1.5 ਘੰਟਾ ਹੋ ਗਿਆ ਫਿਰ ਤੁਹਾਨੂੰ 2 ਘੰਟੇ ਲੱਗੇ ਨੂੰ।
ਧੋਤੇ ਕੱਪੜੇ।
5 ਵਜੇ ਦਾ ਲੱਗੇ ਨੂੰ, 5 ਵਜੇ ਲੱਗਣ ਦਾ।
5 ਵਜੇ ਫਿਰ ਤੇ ਵਾਹਵਾ ਟਾਈਮ ਹੋ ਗਿਆ। ਲੈ ਉਹ ਲੈ ਆਈ ਜਾਂਦੀ ਸਮਾਨ, ਟਮਾਟਰ
ਮੈਂ ਤੇ ਤਾਂ ਫਿਰ ਸੋਈ
ਟਮਾਟਰ ਕੱਢ ਲਿਆਈ ਉਹ।
ਚੱਲ ਕੋਈ ਨਹੀਂ, ਖੇਡ ਲੈਣਾ ਮੈਂ।
ਚੀਚੀ ਖਾ ਲਓ, ਚੀਚੀ ਖਾ ਲਓ।
ਇਹਨੇ ਖਰਾਬ ਹੀ ਕਰਨੇ, ਖਾਣੇ ਨਹੀਂ ਕਰਨੇ ਹੈਗੇ ਇਹਨੇ।
ਖਾਣਾ ਹੈ ਕਿੰਨੇ ਵੇਰ।
ਇਹਨੇ ਅੱਗੇ ਵੀ ਨਾ ਉਹ ਸੱਚ ਇਹ ਤਾਂ ਬਨਾਨਾ ਕਿੱਥੇ ਆ ਜਿਹੜਾ ਅੰਕਲ ਨੇ ਫੜਾਇਆ ਗੱਡੀ 'ਚ ਹੀ? ਆਹ ਸੁੱਕੇ ਸੜੇ ਖੀਰੇ
ਜੀਜੂ ਨੂੰ ਸਾਡੀ ਸ਼ੋ।
ਨਹੀਂ, ਬੜੇ ਵਧੀਆ ਹੁਣ ਅੱਜ ਤਾਜ਼ੇ ਲੈਂਦੇ ਜੇ ਯਾ ਵੀ ਯਾਰ।
ਹੈਂ ਹੈਂ
ਤੁਸੀਂ ਖਾਦ ਵਾਲੀਆਂ ਚੀਜ਼ਾਂ ਖਾਣ ਵਾਲੇ ਕਹਿੰਦੇ ਜੇ, ਦੇਸੀ ਦੇਸੀ ਖਾਦ ਨਾਲ ਪਲੇ।
ਸੜੇ ਇੱਕ ਬੰਦੇ। ਮੇਰੀ ਕੁੜੀ ਨੇ ਪੁੱਛਿਆ ਉਹਨੇ ਕੀ ਵੇਖਣਾ, ਕੀ ਵੇਖਣਾ ਹਰਗੁਣ?
ਅਰਗਨ ਕੀ ਲਾਉਣਾ?
ਕਾਕੂ
ਆ ਲਾ ਦਿੰਦੇ ਕਾਕੂ ਆ ਵਾਲੇ।
ਲਾਤੇ ਲਾਤੇ, ਇਹਦੀ ਆਵਾਜ਼ ਤੇ ਆਉਂਦੀ ਨਹੀਂ।
ਅੜ ਅੜ ਕੇ
ਲੈ
ਚਲੋ ਮੁੱਕ ਗੱਲ ਜੀ ਯਾਰ, ਹੋ ਗਈ।
ਆਉਂਦੀ ਆਵਾਜ਼। ਉਹਦੀ ਉਦੋਂ ਦਾ ਗਲਾ ਖਰਾਬ ਹੈ।
ਲੈ ਇਹ ਕਾਂਡੇ ਜੇ ਮੈਨੂੰ ਲੱਗਾ ਜਿਹੜਾ ਵਾਈਫਾਈ ਲਗਾ ਤੇ ਇਹ ਵੀ ਸਾੜ ਸੂੜ ਦੇਣਾ ਕਣੀ ਪੈਨਾਂ ਪੁੱਟ ਪੱਟ ਕੇ।
ਯਾਰ ਬੰਦ ਬੰਦ ਹੋ ਗਏ ਤੇ
ਮੈਂ ਟੀਵੀ 'ਚ ਪ੍ਰੋਬਲਮ ਜੀ ਮੜੀ ਜੀ ਯਾਰ, ਇੱਕ ਨਾ ਬਕਸੇ ਲਿਆ ਕੇ ਮੈਂ ਲੈ ਕੇ ਆਉਣਾ, ਰੋਟੀ ਖਾ ਲਓ, ਬਕਸੇ ਲਾਉਂਦੇ ਆ ਨਿੱਕੇ ਜਿਹੇ ਛੋਟੇ ਜਿਹੇ ਹੈਗੇ।
ਕਿ ਭੰਗੜਾ ਪਾਉਣਾ ਹੈ?
Home theatre, home theatre.
ਹੈਂ? ਉਹ ਨਹੀਂ, ਹੋਮ ਥੀਏਟਰ ਤੋਂ ਨਹੀਂ, ਉਹ ਮਤਲਬ ਪਹਿਲਾ ਹਿੱਸਾ ਹੋਮ ਥੀਏਟਰ, ਦਸਵਾਂ ਹਿੱਸਾ ਕਹਿ ਸਕਦੇ ਕਿਉਂ ਉਹ ਮਾਂ ਨਿੱਕੇ ਨਿੱਕੇ ਜੀ।
ਹੋਮ ਥੀਏਟਰ। ਆ ਚਲੋ ਫਿਰ ਰੋਟੀ ਖਾਈਏ ਯਾਰ।
ਚੱਲ ਰੋਟੀ ਖਾਓ। ਫਰਸ਼ ਪਾਉਣ ਵਾਲੇ।
ਨਹੀਂ ਸੋਫੇ ਭਾਜੀ ਮੈਂ ਆਰਡਰ ਕੀਤੇ
ਨਹੀਂ, ਆਰਡਰ ਨਹੀਂ ਕੀਤਾ। ਕੁਰਸੀਆਂ ਨਹੀਂ ਗੋਲ ਆਪਣੀਆਂ ਬਣੀਆਂ ਜਿਹੜੀਆਂ ਦੋ ਉਹ ਖਰਾਬ ਹੋਈਆਂ ਸੀ।
ਆ ਗੋਲ ਆਹ ਆਹ।
ਉਹ ਆਏ ਸਵੇਰੇ ਤਿਆਰ ਹੋ ਗਏ।
ਲੈ ਮੈਨੂੰ ਚਾਅ ਹੀ ਬੜਾ ਚੜ ਗਿਆ। ਮੈਂ ਭਾਜੀ ਕਹਿੰਦੇ ਸੋਫੇ ਆਉਣ ਲੱਗੇ ਸਵੇਰੇ, ਆਏ ਨੇ ਵੱਡੇ ਹੈਂ।
ਨਹੀਂ, ਸੋਫੇ ਤਿਆਰ ਕਰਨ ਗਿਆ ਇੱਥੇ।
ਤੇ ਫਿਰ ਉੱਤੇ ਬਹਿ ਕੇ ਮੇਰੀ ਕੁੜੀ ਕਾਕੂ ਵੇਖੂ, ਕੀ ਵੇਖਣਾ?
ਚੱਲ ਇਹਨੂੰ ਫੜੋ ਫਿਰ।
ਚੱਲ ਆ ਇੱਧਰ, ਮੰਮੀ ਰੋਟੀ ਲਾ ਲੈਂਦੇ।
ਉਹ ਤੁਸੀਂ ਖਾਓ।
ਆ ਜਾ ਆ ਜਾ ਆ ਜਾ, ਇੱਥੇ ਬਹਿ ਜਾ। ਚੱਲ ਇੱਥੇ ਬਹਿ ਕੇ ਨਾ, ਇੱਥੇ ਬਹਿ ਕੇ ਤੇ ਕਾਕੂ ਵੇਖੂ ਕਾਕੂ ਆ ਲਾ ਲੂ ਦੇਣਾ ਸੀ ਭਾਜੀ।
ਇਹ ਲਾ ਲਓ ਆਪ। ਉਹ ਕਹਿੰਦਾ ਬੈਠੀ।
ਆ ਜਿਹੜਾ ਉਹ ਤਾਂ ਮੱਛਰ ਦਾ ਬੜਾ ਪਰਹੇਜ ਯਾਰ, ਉਦੋਂ ਦਾ ਮੇਰੇ ਜੇ ਨਹੀਂ ਲੜਿਆ ਇਹ ਠੀਕ ਹੀ ਰਿਹਾ ਹੈ।
ਕੱਲ ਦੋ ਲਾ ਲੈਣੇ ਮੈਂ ਤੋਂ ਕੋਈ ਨਹੀਂ, ਅਜੇ ਇੱਥੇ ਜਿੱਦਣ ਲਾਏ ਨਾ ਉਦੋਂ ਥੋੜਾ ਜਿਹਾ ਬਚਾਅ
ਸਹੀ ਥੋੜਾ ਫਰਕ ਹੈ। ਹਾਂ ਥੋੜਾ ਕੀ ਵੈਸੇ ਵਾਹਵਾ ਪੈ ਗਿਆ ਫਰਕ। ਅੱਜ ਪਤਾ ਕੀ ਹੈ, ਮੈਂ ਤੇ ਸੰਦੀਪ ਲੜ ਪਏ ਭਾਜੀ।
ਬਣੇ। ਚਲੋ ਕੋਈ ਲੜਾਈ ਨਹੀਂ।
ਅੱਜ ਲੜ ਪਏ ਇਦਾਂ ਵੀ ਇਹ ਕਹਿੰਦੀ ਉਹ ਜਾਣਾ ਵਾ, ਉਹ ਜਿਹੜਾ ਵੇਖਣਾ ਯਾਰ ਜਹਾਜ਼। ਅਸੀਂ ਚੱਲ ਪਲਾਨ ਬਣਾਇਆ, ਕਿੰਨੇ ਦਿਨ ਹੋ ਗਏ, 2-3 ਦਿਨ ਹੋ ਗਏ ਸੀ। ਉਹ ਕੀ ਕਿਹਨੂੰ ਕੀ ਕਹਿੰਦੀ ਆ ਵੀ ਕਿਹੜੇ ਜਹਾਜ਼ ਵਾਲੇ ਨੂੰ ਕੀ ਕਹਿੰਦੀ ਆ, ਰੈਸਟੋਰੈਂਟ ਕਹੀਦਾ, ਰੈਸਟੋਰੈਂਟ ਕਹਿੰਦੀ ਜਾਣਾ ਹੈ।
ਰੈਸਟੋਰੈਂਟ।
ਤੇ ਬਸ ਕੋਈ ਗੱਲਬਾਤ ਹੀ ਹੋ ਗਈ। ਮੈਂ ਕਿਹਾ ਜਾ ਫਿਰ, ਮੈਂ ਵੀ ਨਹੀਂ ਜਾਣਾ। ਮੈਂ ਜਾ ਕੇ ਦੂਜੇ ਕਮਰੇ ਸੌਂ ਗਿਆ। ਜਿਉਂ ਸੁੱਤਾ ਹੀ ਮੈਂ 7 ਵਜੇ ਉੱਠਿਆ ਮੈਂ। ਸਹੀ ਗੱਲ, ਮੈਂ ਤੇ ਕਰਨ ਮੰਮੀ ਲਾਗੇ ਜਾ ਕੇ ਨਾ ਮੈਂ ਸੌਂ ਗਿਆ। ਇਹ ਵੀ ਕੁੜੀ ਨੂੰ ਸਵਾਰ ਸਵਾਰ ਕੇ ਸੌਂ ਗਈ। ਅਸੀਂ ਲੜ ਪਏ ਦੋਵੇਂ ਜਣੇ ਤੇ ਬਸ ਬਸ ਉਹ ਆਏ ਜਹਾਜ਼ ਆ ਘਰੇ ਬਣ ਗਿਆ ਸਾਡਾ।
ਹੋਇਆ, ਕੋਈ ਗੱਲ ਨਹੀਂ। ਤੇ ਮੇਰੇ ਵਾਸਤੇ ਰੋਟੀ ਪੈਕ ਕਰਾ ਲਿਆ, ਕਰਾ ਲਈ ਪੈਕ ਮੇਰੇ ਵਾਸਤੇ, ਸਾਡੇ ਦੋਵਾਂ ਵਾਸਤੇ ਪੈਕ ਕਰਾ ਲਿਆ ਦੋਵਾਂ।
ਹੈਂ ਉਥੋਂ ਹੁੰਦੀ ਲੜਾਈ
ਲੜਾਈ ਕਿੱਥੇ ਨਹੀਂ।
ਸਾਡੀ ਤੇ ਭਰਾਵਾ ਉਹ ਤੋਂ ਵੀ ਹੋਈ ਜਾਂਦੀ, ਕਾਂਕੋਂ ਤੋਂ ਵੀ ਹੁੰਦੀ ਆ।
ਕਾਂਕੂ ਨੂੰ ਵੀ ਲੱਗੀ ਚਿੜੀਆ ਰਾਣੀ, ਚਿੜੀਆ ਰਾਣੀ।
ਆਵਾਜ਼ ਨਾ ਆਉਂਦੀ, ਆਵਾਜ਼ ਦੀ ਪ੍ਰੋਬਲਮ ਆ ਤਾਂ ਕਰਕੇ ਟੀਵੀ ਖਰਾਬ ਹੋ ਗਿਆ ਭਾਜੀ ਹੁਣਾਂ ਦਾ।
ਆ ਵੇ ਇੱਕ ਮਿੰਟ ਹੋ ਗਿਆ ਯਾਰ, ਮੈਂ ਨਾ ਬਕਸਾ
ਲੋਕਾਂ ਨੇ ਵੀ ਆਖਣਾ ਇਹਨਾਂ ਦੀ ਐਲਈਡੀਆਂ ਖਰਾਬ ਹੀ ਰਹਿੰਦੀਆਂ ਵਾਂ।
ਆਹ ਬੜੇ ਚਿਰ ਦੀ ਆ ਯਾਰ ਜਿਹੜੀ
ਹਾਂ,
ਕਿੱਥੇ?
ਕੂਲਰ ਦੀ ਆਵਾਜ਼ ਚੰਗੀ ਹੋਣੀ ਮੈਨੂੰ ਲੱਗਦੀ ਗੱਲ ਕਿ ਸਾਇਲੈਂਟ ਗਿਆ ਆਵਾਜ਼ ਆਇਆ ਭਲਾ।
ਬੜੀ ਆਵਾਜ਼।
ਪਰ ਗੁਰਪਾਈ ਡਰ ਜੇ ਚੱਲਿਆ ਨੀ।
ਚੱਲ ਲੈਣਾ ਵਾ ਇੱਥੋਂ ਦਾ, ਇੱਥੋਂ ਘੁਮਾ ਕੇ ਆਈ ਹੁਣ ਚੱਲਿਆ। ਪਾਣੀ ਵਾਲਾ ਨਾ ਚਲਾ, ਪਾਣੀ ਵਾਲਾ ਚ ਪਾਣੀ ਹੈ ਨਹੀਂ।
ਉਹ ਪੰਖਾ।
ਪੱਖਾ ਚੱਲ ਗਿਆ। ਉਹ ਬੱਲੇ, ਹਵਾ ਆ ਗਈ, ਉਹ ਹਵਾ ਆ ਗਈ ਪਤਨ, ਉਹ ਹਵਾ ਆ ਗਈ। ਲੈ ਬਸ ਕਰ, ਇੰਨਾ ਤੇਜ਼ ਨਾ ਕਰ, ਇੱਕ ਨੰਬਰ ਤੇ ਲਾ, ਆਵਾਜ਼ ਹੀ ਬੜੀ ਇਹਦੀ ਆਉਣ ਡਈ ਆ। ਲੈ ਵੀ ਮਿੱਤਰਾ, ਬਣ ਲੱਗੀ ਰੋਟੀ ਤੇ ਅੱਜ ਦੀਦੀ ਵਾਲਾ ਰਾਤ ਰੁਕਣਾ ਆ, ਇੱਥੇ ਖਾਵਾਂਗੇ ਰੋਟੀ ਰਾਟੀ।
ਉਹਦਾ ਧਿਆਨ ਰੱਖੋ।
ਫਿਰ ਜਹਾਜ਼ ਵਾਲਾ ਰੈਸਟੋਰੈਂਟ ਤੇ ਰਹਿ ਗਿਆ ਸਾਡਾ। ਆਹ ਬਹੁਤ ਵਧੀਆ ਕੰਮ ਕੀਤਾ, ਵਾਸ਼ਰੂਮ ਤੇ ਸ਼ੀਸ਼ਾ ਲਾਤਾ ਆ, ਬਹੁਤ ਘੈਂਟ ਆ ਕੰਮ, ਫਸਟ ਕਲਾਸ, ਨਜ਼ਾਰੇ ਬਣਤੇ ਆ ਇਹਦੇ। ਲੈ ਵੀ ਰੋਟੀ ਆ ਗਈ। ਕਿਹੜੀ ਰੋਟੀ ਕਿਹਦੀ ਆ? ਆ ਮੇਰੀ ਆ ਲਓ, ਆ ਤੁਹਾਡੀ। ਤੁਸੀਂ ਭਾਜੀ ਇਹ ਸੁੱਕੇ ਹੀ ਫੁਲਕੇ ਖਾਂਦੇ ਹਨਾ? ਆ ਮੈਨੂੰ ਤੇ ਮਾੜੇ ਚੋਪੜ ਦੇਣੇ ਕਿ ਮੈਂ ਵੀ ਆਪਣਾ ਸੁੱਕੇ ਖਾਂਦਾ ਹੈ। ਇਹਨਾਂ ਦਾ ਹੁਣ ਲੱਗਾ ਹੀ ਟਾਈਮ ਰੋਟੀ ਖਾਣ ਦਾ। ਘੱਟਾ ਵੇਖ ਲੈਣਾ ਜਿਹਦਾ ਥੋੜਾ ਹੁਣ ਫਰਸ਼ ਹੋ ਗਿਆ ਨਾ ਠੀਕ, ਤੇ ਫਿਰ ਥੋੜਾ ਘਟ ਜਾਣਾ ਹੈ। ਮੈਂ ਆਪਣੇ ਵਾਲੇ ਪਲਾਟ ਦੇ ਬੰਨੇ ਆਇਆ ਸੀਗਾ। ਉਹ ਲੈ, ਆਹ ਮਿਸਤਰੀ ਨੇ ਵਧੀਆ ਕਰਤਾ ਈ, ਆਹ ਕੰਧ ਚੁੱਕ ਦਿੱਤੀ ਆ, ਨਜ਼ਾਰੇ ਬੰਨਤੇ। ਆਹ ਸਾਰੀ ਕੰਧ ਕਰਤੀ, ਉਹ ਕਮਰਾ ਨਾ ਆਹ ਕੰਧ ਹੋ ਗਈ ਆ, ਨਾਲੇ ਆਹ ਬਾਹਰ ਜਿਹੜੀ ਆਈ ਸੀ ਉੱਥੇ ਵੀ ਸਹੀ ਕਰਤੀ। ਇਹ ਵੀ ਮਗਰੇ ਆ ਗਈਆਂ। ਮੈਂ ਇਧਰ ਕਲੋਨੀ ਵੇਖਣ ਵਾਸਤੇ, ਮੈਂ ਕਿਹਾ ਇੱਧਰ ਕੀ ਫੁੱਲ ਬੂਟੇ ਲੱਗੇ, ਭਾਪੇ ਲੱਗੇ ਘੜੀ ਬੈਠਾ ਹੈਗਾ। ਪਾਪਾ ਏਡੇ ਮਾਰਨ ਗੱਲਾਂ ਬਾਤਾਂ। ਇੱਧਰ ਵਧੀਆ ਹੈ ਕਿ ਇੱਧਰ ਸੈਰ ਸੂਰ ਬੰਦਾ ਕਰ ਸਕਦਾ ਹੈ।
ਮੰਜੇ ਤੇ ਕੂਲਰ ਨਾ ਲੈ।
ਮੰਜੇ ਇੱਥੇ ਨਾ ਲੈ ਆਈਏ, ਸਹੀ ਗੱਲ, ਕੂਲਰ ਵੀ ਇੱਥੇ ਲੈ ਆਈਏ। ਆਹ ਆਹ ਪਾਪਾ ਇੱਧਰ ਸੁੱਤਾ ਆ, ਇੱਧਰ ਡਾਲ ਇਹਦੇ ਨਾਲ ਹੈਂ। ਜਾਓ ਜਾਓ ਜਾਓ, ਖੇਡੋ ਖੇਡੋ। ਹਾਏ ਹਾਏ ਹਾਏ, ਡਰਿਲ ਚੱਲ ਗਈ, ਮਸ਼ੀਨ ਚੱਲ ਗਈ, ਮਸ਼ੀਨ ਚੱਲ ਗਈ।
ਹੈਗੇ ਨੇ ਜੇਸੀਬੀ ਤੇ ਇੱਕ ਮੋਗੇ ਚੱਲਣ ਡਿਆ।
ਤੁਰੀ ਫਿਰਦੀ ਆ, ਤੁਰੀ ਫਿਰਦੀ ਆ, ਮੌਜ ਲੱਗੀ ਨਾ।
ਹਾਂ, ਜਿੰਨਾ ਸ਼ੂਗਰ ਮਿਲ ਆ ਪੰਜਾਬ ਦਾ, ਸਾਰਿਆਂ ਦਾ ਉਹ
ਠਾਲ ਦੋ, ਠਾਲ ਦੋ। ਦਾਦੇ ਨੂੰ ਆਵਾਜ਼ ਦੇ, ਦਾਦੇ ਨੂੰ, ਦਾਦੇ ਨੂੰ ਆਵਾਜ਼ ਦੇ ਦੋ। ਕਹ ਦਾਦਾ, ਦਾਦੀ,
10:30 ਵਜੇ।
ਮੰਮਾ, ਮੰਮਾ ਕਿੱਥੇ? ਹਰਗੁਣ, ਹਰਗੁਣ ਮੰਮਾ ਕਿੱਥੇ? ਹਾਏ, ਮੰਮਾ ਘਰ ਚਲ ਗਏ, ਮੰਮਾ ਘਰ ਚਲ ਗਏ।
12 12:15।
ਮੈਨੂੰ ਪਤਾ।
12 ਵਜੇ ਅਸੀਂ ਉੱਠਣਾ।
ਤੁਰੀ ਫਿਰਦੀ ਨੂੰ ਮੌਜ ਲੱਗੀ ਆ।
ਮੈਂ ਆਪਣਾ ਤੇ ਦੁਨੀਆ ਤੇ ਅਸੀਂ ਉਹਦੇ ਤੋਂ ਉਲਟ ਚੱਲਦੇ ਹਾਂ।
ਹੈਂ, ਇੱਧਰ ਗੱਪਾਂ ਛੱਪਾਂ ਚੱਲ ਰਹੀਆਂ ਨੇ। ਖਲਿਆ ਖਲਿਆ, ਅਸੀਂ ਚੱਲੇ, ਬਾਏ, ਅਸੀਂ ਚੱਲੇ। ਓਏ ਲੋ, ਕਿੱਧਰ ਤੁਰੀ ਫਿਰਨ ਡਈ ਏ ਇਹ। ਆ ਜਾ ਆ ਜਾ, ਮੈਂ ਚੱਲਿਆ, ਨਹੀਂ ਤੇ ਫਿਰ ਮੈਂ ਵੇਖ ਲਾ, ਫਿਰ ਬੜੀ ਢੀਠ ਹੀ ਉਧਰ। ਫੜੀ ਇਹਨੂੰ ਜਰਾ, ਫੜੀ ਜਰਾ ਇਹਨੂੰ, ਫੜੀ। ਤੂੰ ਜਰਾ। ਹਾਂ, ਲਾਈਟਾਂ ਬੜੀ ਵਧੀਆ ਲਾਈਆਂ ਇੱਧਰ, ਇੱਧਰ ਲਾਈਟਾਂ ਲੂਟਾਂ ਲਾਈਆਂ ਕਲੋਨੀ 'ਚ।
ਇਧਰੋਂ ਕਰਤਾ ਨਾ ਰਾਹ ਬੰਦ।
ਦਵਾਈਆਂ ਹਾਏ ਓ ਮੇਰੇ ਡਾਡਿਆ, ਉਹ ਗਾਣਾ ਆਉਂਦਾ ਨਾ, ਡਾਡਿਆ ਰੱਬਾ, ਹਨਾ। ਆ ਟਾਈਮ ਪੀਸ ਬੜਾ ਨੇੜੇ ਲਾਇਆ ਵਾ।
ਮੈਂ ਲਾਇਆ ਸੀ ਤੇ ਮੈਂ ਕਿਹਾ
ਨਿਗਾਹ ਘੱਟ ਆ ਇਹਦੀ ਲਾਗੋਂ ਇਹਦੀ।
ਪਾਣੀ ਪਾ ਦੋ।
ਮੈਂ ਕਿਹਾ ਸੇਵੀਆਂ ਬਣਾਉਂਗੇ, ਪਰ ਦੁੱਧ ਖਰਾਬ ਹੋ ਗਿਆ ਵਾ। ਪਤਾ ਹਾਲ, ਪਤਾ ਨੀ ਕਿਹੜੀ ਦੁਕਾਨ ਤੋਂ ਲਿਆਂਦਾ ਤੁਸੀਂ?
ਆਉਂਦੇ ਆਉਂਦੇ ਫੜੀ ਲਿਆਉਣਾ ਸੀ ਡਿੱਗੀ ਚ।
ਮੈਨੂੰ ਕੀ ਪਤਾ ਸੀ, ਮੈਂ ਤੇ ਲੈ ਹੀ ਆਉਣਾ ਸੀ ਸਗੋਂ, ਮੈਂ ਲੈ ਆਉਣਾ ਸੀ ਸਗੋਂ, ਮੈਨੂੰ ਕੀ ਪਤਾ ਸੀ। ਮੈਂ ਕਿਹਾ ਚੱਲ ਭਾਜੀ ਲੈ ਹੀ ਆਉਂਦੇ ਤੁਸੀਂ, ਤੁਹਾਡਾ ਮੈਨੂੰ ਪਤਾ ਨਾ ਵੀ ਦੁੱਧ ਤੁਸੀਂ ਖੁੱਲਾ ਲਿਆਉਂਦੇ ਜੀ, ਤੇ ਮੈਂ ਕਿਹਾ ਚੱਲ ਦੁੱਧ ਹੋਣਾ ਹੀ ਆ, ਨਹੀਂ ਤੇ ਮੈਂ ਲੈ ਆਉਣਾ।
ਕੱਲ ਲਿਆਂਦਾ। ਲਿਆਂਦਾ ਤੇ ਹੈਗਾ, ਮੈਂ 1.5 ਕਿਲੋ ਲੈ ਕੇ ਆਇਆ ਮੈਂ ਚੱਲ ਕੋਈ
ਕਿੰਨਾ ਕੁ ਲਿਆਂਦਾ ਉਹਦੇ ਕੋਲੋਂ?
ਅੱਗੇ ਉਹਦੇ ਕੋਲ ਲਿਆਈਦਾ ਹੀ ਆ।
ਤੇ ਉਹਨੂੰ ਕਹਿ ਦਿਓ ਸਵੇਰੇ ਵੀ ਖਰਾਬ ਹੋ ਗਿਆ, ਉਹਨੇ ਦੇ ਦੇਣਾ ਆ।
ਲਿਆਂਦਾ ਮੈਂ ਗਲਤ ਟਾਈਮ ਕਿਉਂ ਸੱਚ ਉਦਾਂ ਪਿਆ ਰਿਹਾ ਫਰਿੱਜ, ਉਹ ਲਿਆਂਦਾ ਪਹਿਲਾਂ ਪਿਆ।
ਨਹੀਂ, ਉਹ ਪਤਾ ਕੀ, ਸਵੇਰੇ ਲਿਆਂਦਾ ਤੇ ਉਹ 12 ਨੇ ਦਵਾਇਆ, ਫਰਿੱਜ ਚ ਪਿਆ ਰਿਹਾ, ਹੁਣ ਦਵਾਇਆ।
ਏਦਾਂ ਕੱਚਾ ਹੀ ਰੱਖਿਆ ਪਿਆ, ਕੱਚਾ ਹੀ ਰੱਖਿਆ।
ਓਹੋ, ਫੇਰ ਥੋੜੀ, ਫੇਰ ਉਹਦੀ ਥੋੜੀ ਗਲਤੀ ਆ, ਫੇਰ ਗਲਤੀ ਤੁਹਾਡੀ ਆ ਕਿ।
ਕੱਚਾ ਫਰਿੱਜ ਹੀ ਰੱਖਿਆ ਵਾ।
ਔਰ ਉਹਦੇ ਕਰਕੇ ਖਰਾਬ ਹੋ ਗਿਆ।
ਹਾਂ ਬਸ ਫਿਰ ਦਵਾਈਆਂ ਲੋਕਾਂ ਦੇ ਦਰਾਜ ਭਰਦੇ, ਸਾਡੇ ਦਰਾਜ ਨਹੀਂ ਹੁਣ, ਸਾਡੇ ਉਹ ਬੱਤੀ ਵਾਲੇ ਭਰਦੇ ਦਵਾਈਆਂ ਨੂੰ।
ਨਾਲੇ ਗਰਮੀ ਕਿੰਨੀ।
ਅਸੀਂ ਆਏ ਹੋਏ ਆ ਦੁੱਧ ਲੈਣ ਵਾਸਤੇ, ਤੇ ਦੁੱਧ ਭਾਜੀ ਹੁਣਾਂ ਖੜਿਆ ਸੀ, ਉਹ ਖਰਾਬ ਹੋ ਗਿਆ, ਫੁੱਟ ਗਿਆ ਵਾ। ਤੇ ਸੇਵੀਆਂ ਬਣਾਉਣੀਆਂ ਸੀਗੀਆਂ, ਤੇ ਮੈਂ ਕਿਹਾ ਚਲੋ ਦੁੱਧ ਲੈਣ ਜਾਂਦੇ ਆ। 11 ਵੱਜ ਗਏ ਆ ਤੇ ਇੱਥੇ ਕੈਂਪ ਦੇ ਵਿੱਚ ਰੁਕੇ ਹੋਏ ਆ। ਬਣਾ ਲਓ ਕੁਛ। ਹੁਣ ਦੁੱਧ ਲਿਆਂਦਾ ਹੁਣੇ ਅਜੇ, ਦੁੱਧ ਉਹ ਆਪਣਾ ਉਹ ਖਰਾਬ ਹੋ ਗਿਆ, ਇਹਦੇ ਪਨੀਰ ਬਣ ਗਿਆ ਤੇ ਬਹੁਤ ਮੰਦਾ ਹਾਲ ਹੋਇਆ। ਹਾਏ, ਉਹ ਠੰਡਾ ਪੀਣ ਦੇ, ਉਹ ਠੰਡਾ ਪੀਣ ਦੇ, ਠੰਡਾ
ਮੈਂ ਡਰ ਗਈ, ਮੈਂ ਕਿਹਾ ਲੈ ਉਹ ਸਾਰਾ ਪੀ ਗਏ ਲੈ ਕੱਜ।
ਲੈ। ਹੋਰ ਟੇਸਟ ਵੇਖਣਾ ਸੀ ਮੈਂ ਇਹਨੇ ਸਾਰਾ ਪੀ ਗਿਆ। ਇੱਧਰ ਮੰਡੀਆਂ ਸੇਵੀਆਂ ਤੇ ਮਨੇਰ ਸਰ ਹੋਈ ਕਿ ਨਹੀਂ? 12 ਵਜੇ ਕਿ ਨਹੀਂ? 12 1 ਹੈਂ?
7 ਵੱਜ ਗਏ।
ਨਹੀਂ, ਅਜੇ ਨਹੀਂ, ਅਜੇ ਗਿਆ 11:30 ਹੋਏ ਮੇਰੇ ਹਿਸਾਬ ਨਾਲ, ਹਨਾ?
12 ਵੱਜ ਗਏ ਆ।
ਵੱਜ ਗਏ 12। ਲੈ ਵੀ ਇਹਦਾ ਅੰਦਾਜ਼ਾ ਸੰਦੀਪ ਦਾ ਗਲਤ ਨਿਕਲਿਆ, 11:30 ਹੋਏ ਪੂਰੇ।
ਦਿਨ ਦਿਨ ਨਿੱਕੇ ਹੋ ਗਏ। ਦਿਨ ਨਿੱਕੇ ਹੋ ਗਏ।
ਹਾਂ, ਚਲੋ ਠੀਕ ਆ ਜੀ। ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅੱਜ ਤੇ ਸਮਾਂਗੇ ਕੂਲਰ ਤੇ ਗਾੜੀ। ਵੈਸੇ ਘਰੇ ਤੇ ਏਸੀ ਲੱਗੇ ਨੇ ਤੇ ਕੂਲਰ ਵੈਸੇ ਵਧੀਆ ਹੈ, ਪਰ ਕੂਲਰ ਗਾੜੀ ਇਹ ਆ ਵੀ ਮੁੜ ਕੇ ਲੱਤਾਂ ਆਉਣੀਆਂ ਦਰਦ ਕਰਦੀਆਂ ਹਨਾ, ਲੱਤਾਂ ਸੌਂਦੀਆਂ ਜਾਂਦੀਆਂ, ਜਿੱਦਾਂ ਇੱਦਾਂ ਹੋ ਜਾਂਦਾ ਹੈ। ਚਲੋ ਕੋਈ ਨਾ।